ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਜੀ? ਠੀਕ ਠਾਕ ਹੋ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਆਂ। ਤੇ ਬੱਦਲ ਆਇਆ, ਮੀਂਹ ਤੜਕੇ ਦਾ ਪਈ ਜਾ ਰਿਹਾ। ਸੁੱਤਿਆਂ ਤੋਂ ਹੀ ਆ ਗਿਆ ਮੀਂਹ। ਤੇ ਇੱਧਰਲੇ ਬੰਨੇ ਸਾਡੇ ਤੇ ਬੱਦਲ ਗੱਜੀ ਜਾਂਦਾ। ਇੱਧਰਲੇ ਬੰਨੇ ਮੈਂ ਨਾ ਗਲੀ ਦਾ ਹਾਲ ਮੰਦਾ ਹੋਇਆ ਪਿਆ। ਜਦੋਂ ਵੀ ਮੀਂਹ ਆਉਂਦਾ, ਇਹੋ ਗਲੀ ਫੁੱਲ ਵਗਦੀ, ਜਿੰਨਾ ਪਿੰਡ ਦਾ ਪਾਣੀ ਸਾਰਾ ਆਪਣੀ ਗਲੀ 'ਚ ਜਾਂਦਾ ਇੱਧਰ ਦੀ। ਦੋਧੀ ਆਇਆ ਵਿਚਾਰਾ ਹੁਣੇ, ਘਰੋਂ ਘਰੀ ਦੁੱਧ ਦੇ ਗਿਆ। ਮੀਂਹ ਪੈਣ ਡਿਆ। ਉਹ ਅਗਾੜੀ ਜਾ ਕੇ ਤੇ ਜ਼ਿਆਦਾ ਡੂੰਘਾ ਪਾਣੀ ਹੋ ਜਾਂਦਾ ਨਾ ਉੱਥੇ ਤੇ। ਉੱਥੇ ਤੇ ਗੋਡੇ ਡੁੱਬ ਜਾਂਦੇ, ਇੱਥੇ ਫਿਰ ਵੀ ਬਚਾਅ ਸੀ। ਤੇ ਇੱਧਰ ਅਸੀਂ ਕੱਲ੍ਹ ਸ਼ਟਰਿੰਗ ਕਰਕੇ ਸਾਰੀ ਥੱਲੇ ਉਤਰੇ ਸੀ ਤੇ ਟੇਪ ਟੂਪ ਲਾ ਕੇ ਰੈਡੀ ਕਰਕੇ ਉਤਰੇ ਸੀ, ਪਲੇਟਾਂ ਪਲੂਟਾਂ ਸਾਫ਼ ਕਰਕੇ ਅੱਜ ਜਾਲ ਦੀ ਤਿਆਰੀ। ਤੇ ਇੱਧਰਲੇ ਬੰਨੇ ਮੀਂਹ ਆ ਗਿਆ, ਉਹਨੇ ਟੇਪ ਖਰਾਬ ਕਰਤੀ ਹੋਣੀ, ਟੇਪ ਵੀ ਦੁਬਾਰੇ ਲਾਉਣੀ ਪੈਣੀ, ਪਲੇਟਾਂ ਸਾਫ਼ ਕਰਨੀਆਂ ਪੈਣਗੀਆਂ। ਕੁਝ ਕੁ ਕੱਲ੍ਹ ਬੱਲੀਆਂ ਲਾਈਆਂ ਤੇ ਮਗਰਲੇ ਕਮਰਿਆਂ 'ਚ ਲਾਈਆਂ ਉੱਧਰ ਸਾਰੇ, ਤੇ ਆਹ ਲਾਈਆਂ ਕੁ ਰਸੋਈ 'ਚ, ਆਹ ਲੌਬੀ ਰਹਿ ਗਈ ਇੱਧਰਲੇ ਬੰਨੇ। ਮੀਂਹ ਕਾਫੀ ਪੈ ਗਿਆ, ਬੱਲੀਆਂ ਬੁੱਲੀਆਂ ਥੱਲੇ ਪਾਣੀ ਪੂਣੀ ਗਿੱਲਾ ਹੋ ਗਿਆ, ਮੈਨੂੰ ਲੱਗਦਾ ਮਾੜੀਆਂ ਮੋਟੀਆਂ ਭਾਵੇਂ ਬਹਿ ਜਾਣ, ਫੇਰ ਸੈੱਟ ਕਰਨੀਆਂ ਪੈਣੀਆਂ। ਉਹ ਦੇਖਦੇ ਹੁਣ ਮੀਂਹ ਹਟਦਾ, ਕੀ ਮਾਹੌਲ ਚਾਲ ਆ ਕਿੱਦਾਂ। ਮਖਾਂ ਵੇਖ ਕੇ ਆਈਏ ਇੱਕ ਵਾਰੀ ਤਾਂ ਕੀ ਬਣਿਆ ਵਾ।
ਮੇਰੇ ਨਾਲ ਖਿੱਚ ਲੈ ਤਾਂ, ਮੈਨੂੰ ਸੱਚੀ ਬੜਾ ਡਰ ਲੱਗਦਾ।
ਆ ਜਾ ਹੌਲੀ।
ਵੇਖ ਲਾ ਹਾਂ।
ਟੇਪ ਤੇ ਲੱਗੀ ਆ ਤੇ।
ਹਾਏ, ਮੈਂ ਚੱਲੀ। ਹਾਂ, ਤੇ ਚੱਲੀ ਆਂ।
ਗਿੱਲਾ ਵਾ ਸਾਰਾ। ਉਹ ਪਰੇ ਕੰਧ ਉੱਤੋਂ ਦੀ ਆਇਆ।
ਕਿਹੜੀ ਕੰਧ?
ਉਹ ਕੰਧ ਉੱਤੇ। ਇੱਥੇ ਨਾ ਪੈਰ ਰੱਖ।
ਕਿਉਂ?
ਮੈਂ ਤੇ ਵੇਖਣਾ ਆ ਪਾਣੀ ਕਿੰਨਾ ਕੁ। ਪਾਣੀ ਬੜਾ ਖਲੋ ਗਿਆ ਤੇ। ਟੇਪ ਮੇਰੇ ਹਿਸਾਬ ਨਾਲ ਵੇਹਨੇ, ਜੇ ਧੁੱਪ ਲੱਗ ਗਈ ਠੀਕ ਆ, ਕਰਦੇ ਸਾਫ਼। ਰੱਬ ਹੁਣ ਮੀਂਹ ਪਾ ਕੇ ਤੇ ਕਿੱਡਾ ਮਸਤ ਹੋਇਆ, ਸ਼ਾਂਤ ਹੋਇਆ, ਹਵਾ ਵੀ ਨਹੀਂ ਮਾਸਾ।
ਇੱਥੋਂ ਚੋਂਦਾ ਈ ਆਪਣਾ।
ਨਹੀਂ, ਫੇਰ ਆ ਚੱਲਿਆ ਲੱਗਦਾ। ਚਲੋ ਚਲੋ, ਹੁਣ ਧੁੱਪ ਲੱਗਦੀ, ਸੁੱਕਦਾ, ਫਿਰ ਵੇਹਣੇ ਆਪਾਂ। ਫਿਰ ਮਾਰ ਕੇ ਕੱਪੜਾ, ਜੇ ਟੇਪ ਲੱਥੀ ਤੇ ਲਾਵਾਂਗੇ, ਤੇ ਨਾ ਲੱਥੀ ਫਿਰ ਆਪਾਂ ਰਹਿਣ ਦੇਣੀ ਇਹੋ ਹੀ।
ਮੈਂ ਨਹੀਂ ਲੱਥਣੀ ਨਹੀਂ ਲੱਗਦਾ, ਲੱਗੀ ਰਹੂਗੀ।
ਸ਼ਾਇਦ। ਆ ਜਾ ਆ ਜਾ,
ਮੈਂ ਉਤਰਨਾ ਫਿਰ ਮੈਂ ਚੜੀ ਨਾ।
ਚਲੋ ਚਲੋ।